ਹਾਂਜੀ ਸਰ ਕੀ ਕਹਿਣਾ ਚਾਹੁੰਦੇ ਜਿਹੜੇ ਮੋਟਰਸਾਈਕਲ ਬਰਾਮਦ ਕੀਤੇ ਨੇ ਕਿੰਨੇ ਕੁ ਮੋਟਰਸਾਈਕਲ ਨੇ ਕਿੰਨੇ ਵਿਅਕਤੀ ਤੇ ਕਿਤੇ ਨੇ ਅ 18 ਸਿਵਲ ਲਾਈਨ ਪਿਛਲੇ ਹਫਤੇ ਇੱਕ ਸ਼ਿਕਾਇਤ ਮਿਲੀ ਸੀ ਜਿਸ ਵਿੱਚ ਇੱਕ ਮੋਟਰਸਾਈਕਲ ਚੋਰੀ ਦਾ ਫਕਤ ਮਦਰਚ ਕੀਤਾ ਗਿਆ ਉਹਦੇ ਤਰਜੁ ਵਿੱਚ ਦੋ ਬੰਦੇ ਫੜੇ ਗਏ ਨੇ ਅ ਕਰਨ ਪੁੱਤਰ ਅ ਕਰਨ ਵਾਸੀ ਆਪ ਲੋਗਾਂ ਤੇ ਵਿਕੀਪ ਵਾਸੀ ਧੰਮਵਾਂ ਜੀ ਅ ਜਿਹੜਾ ਚੋਰੀ ਦਾ ਮੋਟਰਸਾਈਕਲ ਸੀ ਰਿਕਵਰ ਕੀਤਾ ਗਿਆ ਫਿਰ ਉਸ ਤੋਂ ਬਾਅਦ ਬਾਕੀ ਕੁਝ ਹਾਲ ਵਿੱਚ ਸਾਨੂੰ 6 ਮੋਟਰਸਾਈਕਲ ਹੋਰ ਕਵਰ ਹੋਏ ਅੱਜ ਸਰ ਕੀ ਕਹਿਣਾ ਚਾਹੁੰਦੇ ਜਿਹੜੇ ਮੋਟਰਸਾਈਕਲ ਬਰਾਮਦ ਕੀਤੇ ਨੇ ਕਿੰਨੇ ਕੁ ਮੋਟਰਸਾਈਕਲ ਨੇ ਕਿੰਨੇ ਵਿਅਕਤੀ ਦੇ ਕੀਤੇ ਗਏ ਆ 18 ਸਿਵਲ ਲਾਈਨ ਨੂੰ ਪਿਛਲੇ ਹਫਤੇ ਇੱਕ ਸ਼ਿਕਾਇਤ ਮਿਲੀ ਸੀ ਜਿਸ ਵਿੱਚ ਇੱਕ ਮੋਟਰਸਾਈਕਲ ਚੋਰੀ ਦਾ ਮਾਮਲਾ ਦਰਜ ਕੀਤਾ ਗਿਆ ਉਹਦੀ ਤਰਜ ਵਿੱਚ ਦੋ ਬੰਦੇ ਫੜ ਗਏ ਨੇ ਕਰਨ ਪੁੱਤ ਕਰਨ ਵਾਸੀ ਆਪਲੋਵਰ ਤੇ ਵਿਕੀਪ ਵਾਸੀ ਧਮਵਾਦ ਜਿਹੜਾ ਚੋਰੀ ਦਾ ਮੋਟਰਸਾਈਕਲ ਸੀ ਰਿਕਵਰ ਕੀਤਾ ਗਿਆ ਫਿਰ ਉਸ ਤੋਂ ਬਾਅਦ ਬਾਕੀ ਪੁਸ਼ਪਰਤਾਲ ਵਿੱਚ ਸਾਨੂੰ 6 ਮੋਟਰਸਾਈਕਲ ਹੋਰ ਰਿਕਵਰ ਹੋਏ ਤੇ 3 ਐਕਟਿਵ ਰਿਕਵਰ ਹੋਏ ਨੇ ਟੋਟਲ 10 ਵਹੀਕਲ ਬ੍ਰੰਮ ਹੋਏਗਾ ਇੱਥੋਂ ਚੋਰੀ ਕਰਦੇ ਸੀ ਮੋਟਰਸਾਈਕਲ ਸਰ ਕਿਹੜੇ ਪਟਿਆਲਾ ਸ਼ਹਿਰ ਦੇ ਏਰੀਆ ਚੋਂ ਥਾਂ ਥਾਂ ਤੋਂ ਚੋਰੀ ਕੀਤੇ ਸਾਨੂੰ ਆਸ ਹੈ ਅਸੀਂ ਹੋਰ ਰਿਕਵਰੀ ਕਰਾਂਗੇ ਇਹਨਾਂ ਤੇ ਪਹਿਲਾਂ ਵੀ ਕੋਈ ਮੁਕਦਮਾ ਦਰਜ ਨਹੀਂ ਹੋਇਆ ਹਾਂਜੀ ਇੱਕ ਜਣੇ ਤੇ ਤਿੰਨ ਮੁਕਦਮੇ ਪਹਿਲਾਂ ਦਰਜ ਨੇ ਦੂਸਰੇ ਤੇ ਕੋਈ ਨਹੀਂ ਕਿਸ ਤਰੀਕੇ ਨਾਲ ਹੋਰ ਕਾਰਵਾਈ ਚਲੇ ਸਾਇਰਤੀ ਮਜੂਰੀ ਹੋਰੀ ਆਪਣੇ ਵੱਲੋਂ ਕਿਹਦੇ ਕਾਰਵਾਈ ਅਸੀਂ ਸਮੇਂ-ਸਮੇਂ ਤੇ ਨਾਕਾਬੰਦੀ ਕਰਕੇ ਪਾਰਕਿੰਗਾਂ ਚੈੱਕ ਕਰਕੇ ਮੋਟਰਸਾਈਕਲਾਂ ਦੀ ਭਾਲ ਚ ਰਹਿਣੀ ਆ ਤੇ ਅਸੀਂ ਉਸੇ ਨਾਲੇ ਇੰਟੈਲੀਜੈਂਸ ਵਾਲੇ ਕਰਦੇ ਨਾਕਾਬੰਦੀ ਦੀ ਰਣਨੀਤੀ ਇਹ ਬੰਦੇ ਨੇ ਇਨਫੋਰਮੇਸ਼ਨ ਡਿਵਲਪ ਹਾਂਜੀ ਸਰ ਕੀ ਕਹਿਣਾ ਚਾਹੁੰਦੇ ਜਿਹੜੇ ਮੋਟਰਸਾਈਕਲ ਬਰਾਮਦ ਕੀਤੇ ਨੇ ਕਿੰਨੇ ਕੁ ਮੋਟਰਸਾਈਕਲ ਨੇ ਕਿੰਨੇ ਵਿਅਕਤੀ ਤੇ ਕਿਤੇ ਨੇ ਅ 18 ਸਿਵਲ ਲਾਈਨ ਪਿਛਲੇ ਹਫਤੇ ਇੱਕ ਸ਼ਿਕਾਇਤ ਮਿਲੀ ਸੀ ਜਿਸ ਵਿੱਚ ਇੱਕ ਮੋਟਰਸਾਈਕਲ ਚੋਰੀ ਦਾ ਅਕਤਮਾ ਦਰਜ ਕੀਤਾ ਗਿਆ ਉਹਦੀ ਤਰਜ ਵਿੱਚ ਦੋ ਬੰਦੇ ਫੜੇ ਗਏ ਨੇ ਅ ਕਰਨ ਉਤਰ ਕਰਨ ਵਾਸੀ ਆਪ ਲੋਗਾਂ ਤੇ ਵਿਕੀਪ ਵਾਸੀ ਧਮਵਾਲ ਜੀ ਅ ਜਿਹੜਾ ਚੋਰੀ ਦਾ ਮੋਟਰਸਾਈਕਲ ਸੀ ਰਿਕਵਰ ਕੀਤਾ ਗਿਆ ਫਿਰ ਉਸ ਤੋਂ ਬਾਅਦ ਬਾਕੀ ਕੁਝ ਹਫਤਾਵਾਂ ਵਿੱਚ ਸਾਨੂੰ 6 ਮੋਟਰਸਾਈਕਲ ਹੋ ਰਿਕਵਰ ਹੋਏ ਹਾਂਜੀ ਸਰ ਕੀ ਕਹਿਣਾ ਚਾਹੁੰਦੇ ਜਿਹੜੇ ਮੋਟਰਸਾਈਕਲ ਬਰਾਮਦ ਕੀਤੇ ਨੇ ਕਿੰਨੇ ਕੁ ਮੋਟਰਸਾਈਕਲ ਨੇ ਕਿੰਨੇ ਵਿਅਕਤੀ ਤੇ ਕੀਤੇ ਗਏ ਆ ਥਾਣਾ ਸਿਵਲ ਲਾਈਨ ਨੂੰ ਪਿਛਲੇ ਹਫਤੇ ਇੱਕ ਸ਼ਿਕਾਇਤ ਮਿਲੀ ਸੀ ਜਿਸ ਵਿੱਚ ਇੱਕ ਮੋਟਰਸਾਈਕਲ ਚੋਰੀ ਦਾ ਫਕਤ ਮਦਰਚ ਕੀਤਾ ਗਿਆ ਉਹਦੇ ਤਰਜ ਵਿੱਚ ਦੋ ਬੰਦੇ ਫੜੇ ਗਏ ਨੇ ਕਰਨ ਪੁੱਤਰ ਕਰਨ ਵਾਸੀ ਆਪਲੋਵਾਲ ਤੇ ਵਿਕੀ ਵਾਸੀ ਧਮਵਾਦਰਾ ਜਿਹੜਾ ਚੋਰੀ ਦਾ ਮੋਟਰਸਾਈਕਲ ਸੀ ਰਿਕਵਰ ਕੀਤਾ ਗਿਆ ਫਿਰ ਉਸ ਤੋਂ ਬਾਅਦ ਬਾਕੀ ਪੁਸ਼ਪਰਤਾਲ ਵਿੱਚ ਸਾਨੂੰ 6 ਮੋਟਰਸਾਈਕਲ ਹੋਰ ਰਿਕਵਰ ਹੋਏ ਤੇ 3 ਐਕਟਿਵ ਰਿਕਵਰ ਹੋਏ ਨੇ ਟੋਟਲ 10 ਵਹੀਕਲ ਬ੍ਰੰਮ ਹੋਏਗਾ ਇੱਥੋਂ ਚੋਰੀ ਕਰਦੇ ਸੀਗੇ ਮੋਟਰਸਾਈਕਲ ਸਰ ਕਿਹੜੇ ਪਟਿਆਲਾ ਸ਼ਹਿਰ ਦੇ ਏਰੀਆ ਚੋਂ ਥਾਂ ਥਾਂ ਤੋਂ ਚੋਰੀ ਕੀਤੇ ਸਾਨੂੰ ਆਸ ਹੈ ਅਸੀਂ ਹੋਰ ਰਿਕਵਰੀ ਕਰਾਂਗੇ ਇਹਨਾਂ ਤੇ ਪਹਿਲਾਂ ਵੀ ਕੋਈ ਮੁਕਦਮਾ ਦਰਜ ਨਹੀਂ ਹੋਇਆ ਹਾਂਜੀ ਇੱਕ ਜਣੇ ਤੇ ਤਿੰਨ ਮੁਕਦਮੇ ਪਹਿਲਾਂ ਦਰਜ ਨੇ ਦੂਸਰੇ ਤੇ ਕੋਈ ਨਹੀਂ ਕਿਸ ਤਰੀਕੇ ਨਾਲ ਹੋਰ ਕਾਰਵਾਈ ਚਲੇ ਸਹਿਰਤੀ ਮਚੂਰੀ ਹੋ ਰਹੀ ਹੈ ਆਪਣੇ ਵੱਲੋਂ ਕੀ ਇਹ ਕਾਰਵਾਈ ਅਸੀਂ ਸਮੇਂ ਸਮੇਂ ਤੇ ਨਾਕਾਬੰਦੀ ਕਰਕੇ ਪਾਰਕਿੰਗਾਂ ਚੈੱਕ ਕਰਕੇ ਮੋਟਰਸਾਈਕਲਾਂ ਦੀ ਭਾਲ ਚ ਰਹਿਨੀ ਆ ਤੇ ਅਸੀਂ ਉਸੇ ਨਾਲੇ ਇੰਟੈਲੀਜੈਂਸ ਵਾਲਾ ਕਰਦੇ ਹਾਂ ਨਾਕਾਬੰਦੀ ਤਾਂ ਨਹੀਂ ਬੜ ਗਈ ਇਸ ਦੀ ਇਹ ਬੰਦੇ ਨੇ ਇਨਫੋਰਮੇਸ਼ਨ ਡਿਵਲਪ ਕੀਤੀ ਸੀ